ਕਾਨੂੰਨ ਬਣਾਉਣੇ ਬਹੁਤ ਸੌਖੇ ਆ। ਚਾਰ ਸਿਕਿਉਰਿਟੀ ਦੀਆਂ ਗੱਡੀਆਂ ਅੱਗੇ ਲੈ ਕੇ, ਚਾਰ ਪਿੱਛੇ ਲੈ ਕੇ, ਵਿਚਾਲੜੀ ਗੱਡੀ 'ਚ ਬਹਿ ਕੇ ਕਾਨੂੰਨ ਬਣਾ ਦਿੱਤਾ। ਇੱਥੇ ਡਰਾਈਵਰ ਵੀਰਾਂ ਦੇ ਘਰੇ ਰੋਟੀ ਪੱਕਣੀ ਬੰਦ ਹੋ ਗਈ। ਸਾਡਾ ਫਰਜ਼ ਬਣਦਾ ਕਿ ਡਰਾਈਵਰ ਆ ਜਿਹੜੇ, ਉਹ ਸਾਡੇ ਦੇਸ਼ ਦੀ ਰੀੜ੍ਹ ਦੀ ਹੱਡੀ ਆ। ਉਹਨਾਂ ਦੇ ਘਰਾਂ 'ਚ ਜੇ ਰੋਟੀ ਪੱਕਣੀ ਬੰਦ ਹੋ ਗਈ ਤੇ ਸਾਡੇ ਘਰਾਂ ਦਾ ਚੁੱਲ੍ਹਾ ਵੀ ਛੇਤੀ ਬੰਦ ਹੋ ਜੂ। ਅਸੀਂ ਡਰਾਈਵਰ ਵੀਰਾਂ ਦੇ ਨਾਲ ਆ। ਸਾਡਾ ਚੈਨਲ ਡਰਾਈਵਰ ਵੀਰਾਂ ਦੀ ਸਪੋਰਟ ਕਰੂਗਾ। ਵੀਡੀਓ ਨੂੰ ਸ਼ੇਅਰ ਕਰਿਓ, ਉਹਨਾਂ ਦੀ ਕੱਲੀ ਕੱਲੀ ਗੱਲ ਸੁਣਾਂਗੇ। ਆ ਜਾ ਵੀਰੇ, ਖਿੱਚ ਕੇ ਲੈ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆਪਣਾ ਜੀ?
ਮੇਰਾ ਨਾਮ ਜਵਾਹਰ ਸਿੰਘ ਮੱਲੀ ਜੀ, ਆਜ਼ਾਦ taxi union senior vice president Punjab.
ਕਾਨੂੰਨ ਕੇਂਦਰ ਸਰਕਾਰ ਨੇ ਬਣਾਤਾ ਜੀ, ਜੇ ਐਕਸੀਡੈਂਟ ਕਰਕੇ ਖੜਦੇ ਹੋ ਫਿਰ ਵੀ ਸਜ਼ਾ, ਜੁਰਮਾਨਾ, ਜੇ ਭੱਜਦੇ ਹੋ ਫਿਰ ਵੀ ਜੁਰਮਾਨਾ ਤੇ ਸਜ਼ਾ, ਕੀ ਕਹੋਗੇ?
ਦੇਖੋ ਜੀ, ਜਿਹੜੀ ਸਾਡੀ ਸੈਂਟਰ ਗਵਰਨਮੈਂਟ ਆ ਜਿਹੜੀ, ਇਹ ਪਹਿਲਾਂ ਵੀ ਜਿਹੜੀ ਹੈਗੀ ਆ ਬਹੁਤ ਬੇਤੁਕੇ ਬਿਆਨ, ਬੇਤੁਕੇ ਜਿਹੜੇ ਕਾਨੂੰਨ ਬਣਾ ਰਹੀ ਆ।
ਹੂੰ
ਜਿਹੜਾ ਇਹਨਾਂ ਨੇ ਹੁਣ ਕਾਨੂੰਨ ਬਣਾਇਆ ਜਿਹਦੇ ਵਿੱਚ ਲਗਭਗ ਦਸ ਲੱਖ ਰੁਪਈਆ ਜੁਰਮਾਨਾ ਡਰਾਈਵਰ ਨੂੰ ਤੇ ਸੱਤ ਸਾਲ ਦੀ ਕੈਦ ਜਿਹੜੀ ਡਰਾਈਵਰ ਨੂੰ ਦਿੱਤੀ ਗਈ ਆ।
ਹੂੰ ਜੀ ਹੂੰ
ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹੁੰਦਾ ਸਾਡੇ ਜਿੰਨੇ ਵੀ ਸਾਨੂੰ ਦੇਖ ਰਹੇ ਆ, ਜਿੰਨੇ ਵੀ ਸੁਣ ਰਹੇ ਆ, ਕਿ ਇਹ ਕੋਈ ਇਕੱਲੇ ਟਰੱਕ ਜਾਂ ਬੱਸ ਡਰਾਈਵਰਾਂ ਵਾਸਤੇ ਨਹੀਂ ਹੈਗਾ।
ਹੂੰ
ਇਹ ਮੋਟਰਸਾਈਕਲ ਦਾ ਡਰਾਈਵਰ ਆ, ਚਾਹੇ ਕਾਰ ਦਾ ਡਰਾਈਵਰ ਆ, ਚਾਹੇ ਜੀਪ ਦਾ, ਚਾਹੇ ਆਪਣੀ ਪਰਸਨਲ ਗੱਡੀ ਦਾ ਡਰਾਈਵਰ ਆ, ਇਹ ਸਾਰਿਆਂ ਵਾਸਤੇ ਕਾਨੂੰਨ ਆ ਜਿਹੜਾ ਸਾਡੀ ਸੈਂਟਰ ਗਵਰਨਮੈਂਟ ਨੇ, ਮੋਦੀ ਸਰਕਾਰ ਨੇ ਜਿਹੜਾ ਇਹ ਗੰਦਾ ਕਾਨੂੰਨ, ਜਿਹੜਾ ਘਟੀਆ ਕਾਨੂੰਨ ਲੈ ਕੇ ਆਈ ਆ, ਬੇਤੁਕੇ ਜਿਹੜੇ ਕਾਨੂੰਨ ਆ, ਅਨਪੜ੍ਹ ਮੰਤਰੀ ਸਾਡੇ ਜਿਹੜੇ ਬੈਠੇ ਆ ਔਰ ਬਿਨਾਂ ਸੋਚੇ ਸਮਝੇ ਜਿਹੜੇ ਇਹ ਕਾਨੂੰਨ ਬਣਾ ਰਹੇ ਆ। ਮੈਂ ਕਹਿੰਦਾ ਵੀ ਇਸ ਤੋਂ ਘਟੀਆ ਤੇ ਮਾੜੀ ਸਰਕਾਰ ਹੋ ਨਹੀਂ ਸਕਦੀ ਜਿਹੜੀ ਸਾਡੇ ਡਰਾਈਵਰ ਭਰਾਵਾਂ ਵਾਸਤੇ ਐਡੇ ਗੰਦੇ ਕਾਨੂੰਨ ਲੈ ਕੇ ਆ ਰਹੀ ਆ।
ਜਿਵੇਂ ਕਈ ਵਾਰੀ ਹੁੰਦਾ ਡਰਾਈਵਰ ਦਾ ਜਾਂ ਐਕਸੀਡੈਂਟ ਹੋ ਜਾਂਦਾ ਡਰਾਈਵਰ ਦਾ, ਆਖਰ ਭੱਜਣਾ ਵੀ ਮਜਬੂਰੀ ਬਣ ਜਾਂਦਾ, ਨਹੀਂ ਤਾਂ ਲੋਕ ਆ ਜਿਹੜੇ ਕੋਲੇ ਖੜੇ ਉਹ ਕੁੱਟਮਾਰ ਕਰ ਦਿੰਦੇ ਆ, ਕਿਉਂਕਿ ਅਕਸਰ ਹੀ ਵੇਖਿਆ ਜਾਂਦਾ ਕਸੂਰ ਬੇਸ਼ੱਕ ਛੋਟੀ ਮਸ਼ੀਨਰੀ ਵਾਲੇ ਦਾ ਹੋਵੇ ਪਰ ਗੱਲ ਵੱਡੇ ਤੇ ਆ ਕੇ ਡਿੱਗ ਜਾਂਦੀ ਹੈ ਵੀ ਵੱਡੀ ਮਸ਼ੀਨਰੀ ਵਾਲੇ ਦਾ ਕਸੂਰ ਨਿਕਲ ਜਾਂਦਾ।
ਬਿਲਕੁਲ ਜੀ, ਅਸੀਂ ਇਹ ਕਾਫੀ ਵਾਰੀ ਦੇਖਿਆ, ਤੁਸੀਂ ਵੀ ਸੋਸ਼ਲ ਮੀਡੀਆ ਤੇ ਦੇਖਦੇ ਹੋਵੋਗੇ, ਮੇਰੇ ਫੋਨ ਦੇ ਵਿੱਚ ਔਨ the support ਉੱਪਰ ਇੱਕ ਵੀਡੀਓ ਪਈ ਆ ਜਿਹਦੇ ਵਿੱਚ ਇੱਕ ਟਰੱਕ ਡਰਾਈਵਰ ਆਪਣੀ ਸਾਈਡ ਗੱਡੀ ਬਿਲਕੁਲ ਆਪਣੀ ਸਪੀਡ ਤੇ ਲਿਜਾ ਰਿਹਾ ਔਰ ਸਾਈਡ ਤੋਂ ਜਿਹੜਾ ਮੋਟਰਸਾਈਕਲ ਇੱਕ ਆਉਂਦਾ ਉਹ ਇੱਕ ਦੇ ਵਿੱਚ ਇੱਕ ਟੱਕਰ ਵੱਜਦੀ ਹੈ, ਫਿਰ ਦੂਸਰੇ ਦੇ ਵਿੱਚ ਟੱਕਰ ਵੱਜਦੀ ਹੈ। ਉਹ ਤਿੰਨੋਂ ਮੋਟਰਸਾਈਕਲ ਵਾਲੇ ਆ ਜਿਹੜੇ, ਉਹਨਾਂ ਵਿੱਚੋਂ ਦੋ ਮੋਟਰਸਾਈਕਲ ਸਵਾਰ ਜਿਹੜੇ ਆ ਟਰੱਕ ਦੇ ਥੱਲੇ ਤੁਰੇ ਜਾਂਦੇ ਦੇ ਥੱਲੇ ਉਹ ਆ ਜਾਂਦੇ ਆ। ਉੱਥੇ ਦੱਸੋ ਟਰੱਕ ਦਾ ਕੀ ਕਸੂਰ ਆ ਜਾਂ ਉੱਥੇ ਹੋਰ ਗੱਡੀ ਵਾਲੇ ਦਾ ਕੀ ਕਸੂਰ ਆ? ਅਸੀਂ ਨਹੀਂ ਅਸੀਂ ਨਹੀਂ ਕਹਿੰਦੇ ਵੀ ਸਖਤ ਕਾਨੂੰਨ ਨਾ ਬਣਾਵੇ ਸਰਕਾਰ, ਸਖਤ ਕਾਨੂੰਨ ਬਣਾਵੇ, ਪਰ ਦੇਖੇ ਤਾਂ ਸਹੀ ਸਰਕਾਰ ਨੇ ਸਾਨੂੰ ਰੋਡ ਕੀ ਦਿੱਤੇ ਹੋਏ ਆ, ਸਾਨੂੰ ਰੋਡ ਸੇਫਟੀਆਂ ਕੀ ਦਿੱਤੀਆਂ ਹੋਈਆਂ। ਅਸੀਂ ਰੋਡ ਤੇ ਅਕਸਰ ਹੀ ਦੇਖਦੇ ਆ ਆ ਹੁਣ ਕੁੱਤੇ ਦੇਖ ਲਓ ਜੀ ਰੋਡਾਂ ਦੇ ਉੱਪਰ, ਜਾਨਵਰ ਦੇਖ ਲਓ ਕਿੰਨੇ ਰੋਡਾਂ ਦੇ ਉੱਪਰ ਫਿਰਦੇ ਆ।
ਬਿਲਕੁਲ।
ਇੱਕ ਜੇ ਮੈਂ ਡਰਾਈਵਰ ਵੀਰ ਦੀ ਗੱਲ ਕਰਾਂ, ਇੱਕ ਡਰਾਈਵਰ ਬੰਦਾ ਜਾਂ ਜੋ ਡਰਾਈਵਰੀ ਕਰ ਰਿਹਾ, ਸਾਡੇ ਡਰਾਈਵਰ ਭਰਾ ਇੱਕ ਜੇ ਸੱਪ ਵੀ ਰੋਡ ਦੇ ਉੱਪਰੋਂ ਲੰਘਦਾ ਹੋਵੇ ਨਾ, ਉਹਨੂੰ ਵੀ ਦੇਖ ਕੇ ਬ੍ਰੇਕ ਮਾਰਦੇ ਆ ਵੀ ਯਾਰ ਸੱਪ ਵੀ ਸਾਡੀ ਗੱਡੀ ਦੇ ਥੱਲੇ ਨਾ ਆ ਜੇ।
ਬਿਲਕੁਲ।
ਠੀਕ ਹੈ, ਤਾਂ ਬੰਦਾ ਮਾਰਨਾ ਤਾਂ ਬਹੁਤ ਦੂਰ ਦੀ ਗੱਲ ਆ। ਇਹ ਕੋਈ ਜਿਹੜਾ ਐਕਸੀਡੈਂਟ ਹੁੰਦਾ, ਇਹ ਕੋਈ ਜਾਣਬੁੱਝ ਕੇ ਨਹੀਂ ਕਰਦਾ। ਸਰਕਾਰ ਇਹਨੂੰ ਦੇਖੇ, ਜੇ ਜਿਹਦੇ ਵਿੱਚ ਜਿਸ ਕਿਸੇ ਦੀ ਗਲਤੀ ਆ ਉਹਨੂੰ ਸਜ਼ਾ ਦਿੱਤੀ ਜਾਵੇ।
ਇਹ ਹੈਗਾ ਅਸਲ ਦੇ ਵਿੱਚ ਸੜਕਾਂ ਤੇ, ਚਾਹੇ ਤੁਸੀਂ ਹਾਈਵੇ ਤੇ ਚਲੇ ਜਾਓ, ਕਈ ਵਾਰੀ ਕੀ ਵੇਖਦੇ ਆ, ਜਿਹੜੇ ਸ਼ਹਿਰਾਂ ਦੇ ਲਾਗੇ ਜਾਂ ਪਿੰਡਾਂ ਦੇ ਲਾਗੇ ਸਰਵਿਸ ਰੋਡ ਕੱਢੇ ਵੇ ਆ, ਉਹਦੇ ਤੇ ਗੋਡੇ ਗੋਡੇ ਪਾਣੀ ਖੜਾ ਹੁੰਦਾ। ਤੁਸੀਂ ਬਾਜੇਖਾਨੇ ਵੇਖ ਲਿਓ, ਜਦੋਂ ਮੀਂਹ ਪੈਂਦਾ ਪੁਲ ਦੇ ਨਾਲ ਗੋਡੇ ਗੋਡੇ ਪਾਣੀ ਖੜਦਾ। ਕੀ ਉੱਥੇ ਜੇ ਆਪਾਂ ਕਹੀਏ ਸੜਕ ਤੇ ਪੂਰੀ ਸਹੂਲਤ ਹੈਗੀ ਆ? ਜਾਂ ਕਿੰਨੇ ਜਾਨਵਰ ਸੜਕਾਂ ਤੇ ਮਰੇ ਵੀ ਪਏ ਹੁੰਦੇ, ਉਹਨਾਂ ਨੂੰ ਕੋਈ ਚੱਕਦਾ ਨਹੀਂ। ਜਿੱਥੇ ਟੂਲ ਟੈਕਸ ਤਾਂ ਸਾਡੇ ਤੋਂ ਲਿਆ ਜਾਂਦਾ, ਪਰ ਸੜਕਾਂ 'ਚ ਹਾਈਵੇ ਤੇ ਕਿਤੇ ਵੱਡੇ ਵੱਡੇ ਖੱਡੇ ਵੀ ਹੁੰਦੇ ਆ, ਜਿੰਨਾ ਚਿਰ ਉਹ ਖੱਡੇ ਖਬਰ ਰੂਪ ਨਾ ਬਣ ਜਾਣ ਉਹਨਾਂ ਚਿਰ ਨਾ ਉੱਥੇ ਮਿੱਟੀ ਪੈਂਦੀ ਆ, ਨਾ ਲੁੱਕ ਪੈਂਦੀ ਆ, ਕੋਈ ਸੁਣਵਾਈ ਨਹੀਂ ਹੁੰਦੀ। ਕਾਨੂੰਨ ਬਣਾਉਣ ਤੋਂ ਪਹਿਲਾਂ ਇਹ ਗੱਲ ਤੇ ਜ਼ਰੂਰ ਵੇਖਣੀ ਸੀਗੀ ਕਿ ਜਿਹੜੀਆਂ ਸੜਕਾਂ ਬਣੀਆਂ, ਜਿਹੜੇ ਰੋਡ ਬਣੇ ਆ, ਕੀ ਉਹ ਸੱਚਮੁੱਚ ਇਦਾਂ ਦੇ ਬਣੇ ਆ ਜਿੱਥੇ ਐਕਸੀਡੈਂਟ ਨਾ ਹੋਣ ਦੇ ਚਾਂਸ ਆ, ਕਿਉਂਕਿ ਉੱਥੇ ਪਹਿਲਾਂ ਹੀ ਜਿਹੜਾ ਉਹਨਾਂ ਨੂੰ ਬਣਾਏ ਅਜਿਹੇ ਤਰੀਕੇ ਨਾਲ ਮੁਕੰਮਲ ਉਹ ਹੋਏ ਨਹੀਂਗੇ, ਪ੍ਰੋਪਰ ਤੌਰ ਤੇ ਉਹ ਮੁਕੰਮਲ ਨਹੀਂ ਹੋਏ। ਪਰ ਇਹ ਗੱਲ ਜ਼ਰੂਰ ਆ ਕਿ ਟੂਲ ਟੈਕਸ ਆ ਜਿਹੜੇ ਉਹ ਲੱਗ ਗਿਆ। ਇਹ ਗੱਲ ਬਿਲਕੁਲ ਅਸਲ ਦੇ ਵਿੱਚ ਸਰਕਾਰ ਨੂੰ ਕੁਝ ਹੋਰ ਪਾਲਿਸੀ ਆ ਜਿਹੜੀ ਉਹ ਲੈ ਕੇ ਆਉਣੀ ਚਾਹੀਦੀ ਸੀਗੀ। ਕੀ ਕਹੋਗੇ ਜਿਹੜਾ ਨਵਾਂ ਕਾਨੂੰਨ ਬਣਾਤਾ ਸਰਕਾਰ ਨੇ ਜੀ?
ਗੱਲ ਇਹ ਹੈ, ਜਿਹੜੇ ਕਾਨੂੰਨ ਬਣਾਉਣ ਵਾਲੇ ਆ ਨਾ, ਮੈਨੂੰ ਯਕੀਨ ਹੈ ਵੀ ਇਹ ਖੁਦ ਆਪ ਰੋਡ ਤੇ ਹਜ਼ਾਰ ਕਿਲੋਮੀਟਰ ਵੀ ਨਹੀਂ ਚੱਲੇ, ਇਹਨਾਂ ਨੇ ਆਪ ਗੱਡੀ ਨਹੀਂ ਚਲਾਈ।
ਹੂੰ ਹੂੰ ਜੀ।
ਜਿਹੜਾ ਬੰਦਾ ਗੱਡੀ ਚਲਾਉਂਦਾ ਰੋਡ ਤੇ, ਉਹਨੂੰ ਪਤਾ ਵੀ ਸਾਨੂੰ ਜੋ ਮੁਸ਼ਕਲਾਤ ਨੇ ਸੜਕ ਤੇ ਕੀ ਆਉਂਦੀਆਂ, ਹੁਣ ਕਿੰਨਾ ਕਿੰਨਾ ਹਾਲਾਤਾਂ ਵਿੱਚ ਸਾਨੂੰ ਲੰਘਣਾ ਪੈਂਦਾ।
ਹੂੰ ਹੂੰ ਹੂੰ
ਵੀ ਜੇ ਫਰਜ਼ ਕਰੋ ਹੈਵੀ ਗੱਡੀ ਜਾ ਰਹੀ ਹੈ, ਜਾ ਰਹੀ ਹੈ, ਧੁੰਦ ਜਾ ਰਹੀ ਹੈ, ਮਗਰ ਕੋਈ ਬੈਕ ਬੱਤੀਆਂ ਦਾ ਇਸ਼ਾਰਾ ਲੈ ਕੇ ਸਹੂਲਤ ਮਗਰ ਬੰਦਾ ਜਾ ਰਿਹਾ ਕੋਈ, ਅੱਗੋਂ ਯਕਦਮ ਚੀਜ਼ ਆ ਜਾਂਦੀ ਕੋਈ, ਹੈਵੀ ਗੱਡੀ ਵਾਲਾ ਬ੍ਰੇਕ ਮਾਰਦਾ, ਉਹਦੀ ਮਜਬੂਰੀ ਹੈ, ਮਗਰਲੀ ਗੱਡੀ ਵਾਲਾ ਵੀ ਉਹਦੇ ਥੱਲੇ ਵਾੜ ਦਿੰਦਾ ਗੱਡੀ, ਤਾਂ ਉਹਦਾ ਵੱਡੀ ਗੱਡੀ ਦਾ ਕਸੂਰ ਗਿਣਿਆ ਜਾਂਦਾ।
ਹੂੰ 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 ਬਿਲਕੁਲ ਜੀ।
ਉਹ ਵੀ ਫਿਰ ਸਜ਼ਾ ਦਾ ਹੱਕਦਾਰ ਹੈ, ਉਹ ਵੀ ਜੁਰਮਾਨੇ ਦਾ ਹੱਕਦਾਰ ਹੈ।
ਹੂੰ ਹੂੰ ਹੂੰ
ਬਿਲਕੁਲ ਨਹੀਂ ਹੋਣਾ ਚਾਹੀਦਾ। ਮੈਂ ਸਮੂਹ ਆਪਦੇ ਭਰਾਵਾਂ ਵੱਲੋਂ ਇੱਕ ਬੇਨਤੀ ਕਰਦਾ, ਸਰਕਾਰ ਇਹ ਕਾਨੂੰਨ ਵਾਪਸ ਲਵੇ, ਲਵੇ ਵਾਪਸ, ਨਹੀਂ ਅਸੀਂ ਇਹਨੂੰ ਬਿਲਕੁਲ ਲਾਗੂ ਨਹੀਂ ਹੋਣ ਦੇਵਾਂਗੇ।
ਹੂੰ ਜੀ ਜੀ।
ਅਸੀਂ ਹੁਣ ਹੜਤਾਲ ਜਾਵਾਂਗੇ, ਸਟ੍ਰਾਈਕ ਜਾਵਾਂਗੇ, ਜੋ ਸਭ ਤੋਂ ਵੱਧ ਵੱਧ ਹੋਊ ਅਸੀਂ ਉਹ ਕੰਮ ਕਰਾਂਗੇ।
ਜੀ। ਬਿਲਕੁਲ, ਅਸਲ ਦੇ ਵਿੱਚ ਪਹਿਲਾਂ ਇਹ ਚੀਜ਼ਾਂ ਦੇਖਣੀਆਂ ਚਾਹੀਦੀਆਂ, ਕਿਉਂਕਿ ਜਿਹੜੇ ਮੰਤਰੀ ਸਾਡੇ ਕਾਨੂੰਨ ਬਣਾਉਂਦੇ ਆ ਉਹਨਾਂ ਦੇ ਅੱਗੇ ਚਾਰ ਚਾਰ ਗੱਡੀਆਂ ਸਿਕਿਉਰਿਟੀ ਦੀਆਂ ਹੁੰਦੀਆਂ, ਚਾਰ ਚਾਰ ਗੱਡੀਆਂ ਪਿੱਛੇ ਹੁੰਦੀਆਂ, ਉਹਨਾਂ ਨੂੰ ਕੀ ਪਤਾ ਕਿ ਡਰਾਈਵਰੀ ਕਿਵੇਂ ਕਰਨੀ ਆ। ਇਹ ਗੱਲ ਬਿਲਕੁਲ ਇਹਨਾਂ ਦੀ ਜਾਇਜ਼ ਆ। ਉਹ ਹਜ਼ਾਰ ਕਿਲੋਮੀਟਰ ਆਪ ਕਦੇ ਗੱਡੀ ਚਲਾ ਕੇ ਨਹੀਂ ਲਗਾਏ, ਜਿਨ੍ਹਾਂ ਦੇ ਮੂਹਰੇ ਚਾਰ ਚਾਰ ਗੱਡੀਆਂ, ਚਾਰ ਚਾਰ ਗੱਡੀਆਂ ਮਗਰ ਆ, ਉਹਨਾਂ ਨੂੰ ਐਕਸੀਡੈਂਟ ਦਾ ਕੀ ਖਤਰਾ ਹੈਗਾ। ਬਿਲਕੁਲ ਇਹ ਗੱਲ ਜੀ।
ਦੇਖੋ, ਬਾਕੀ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਦੱਸਣਾ ਚਾਹੁੰਦੇ ਹਾਂ, ਇਸ ਸਰਕਾਰ ਨੂੰ ਜਗਾਉਣਾ ਚਾਹੁੰਦੇ ਹਾਂ ਵੀ ਇਕੱਲਾ ਕੋਈ ਟਰੱਕ ਜਾਂ ਬੱਸ ਡਰਾਈਵਰ ਨਹੀਂ ਇੱਥੇ ਰੁਕਿਆ ਹੋਇਆ। ਸਾਡੀ ਟੋਟਲ ਜਿੰਨੀ ਟੈਕਸੀ ਗੱਡੀ ਆ, ਜਿੰਨੀ ਐਂਬੂਲੈਂਸ ਸੇਵਾ, ਸਾਰੀ ਅਸੀਂ ਸਾਡੇ ਡਰਾਈਵਰ ਭਰਾਵਾਂ ਨੇ ਬੰਦ ਕਰ ਦਿੱਤੀ ਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜੇ ਸਰਕਾਰ ਇਹ ਕਾਨੂੰਨ ਆਪਣਾ ਵਾਪਸ ਨਹੀਂ ਲੈਂਦੀ ਤਾਂ ਸਾਡੇ ਜਿੰਨੇ ਵੀ ਡਰਾਈਵਰ ਮਾਲਕ ਚਾਲਕ ਭਰਾ ਨੇ, ਇਸ ਤੋਂ ਵੀ ਜ਼ਿਆਦਾ ਹੋਰ ਅਸੀਂ ਰੋਸ ਤੇ ਅਸੀਂ ਸੜਕਾਂ ਤੇ ਉਤਰਾਂਗੇ, ਸਰਕਾਰ ਨੂੰ ਦੱਸਾਂਗੇ ਕਿ ਡਰਾਈਵਰ ਕੀ ਚੀਜ਼ ਹੁੰਦੇ ਆ।
ਜਿਹੜੇ ਲੋਕ ਅਸਲ ਦੇ ਵਿੱਚ ਹਰ ਇੱਕ ਡਰਾਈਵਰ ਲਈ ਹੈ, ਜਿਵੇਂ ਤੁਸੀਂ ਪਹਿਲਾਂ ਕਿਹਾ, ਚਾਹੇ ਮੋਟਰਸਾਈਕਲ ਦਾ, ਟਰੱਕ ਤੱਕ, ਜਿੰਨੇ ਵੀ, ਚਾਹੇ ਕੋਈ ਆਪਦੀ ਪਰਸਨਲ ਗੱਡੀ ਚਲਾਉਂਦਾ, ਅੱਜ ਪੈਟਰੋਲ ਦਾ ਜਿਹੜਾ ਟਰੱਕ ਡਰਾਈਵਰ ਵੀਰਾਂ ਨੇ ਹੜਤਾਲ ਕਰਤੀ, ਸਾਡੇ ਉਹ ਲੋਕ ਆ ਜਿਹੜੇ ਲਾਈਨਾਂ ਬਣਾ ਬਣਾ ਕੇ ਪੈਟਰੋਲ ਪੰਪਾਂ ਤੇ ਖੜੇ ਆ, ਕਿ ਉਹਨਾਂ ਨੂੰ ਨਹੀਂ ਚਾਹੀਦਾ ਵੀ ਉਹ ਵੀ ਆਪਦੇ ਘਰੇ ਕਿਤੇ ਟਿਕ ਕੇ ਬੈਠ ਜਾਣ?
ਦੇਖੋ ਜੀ, ਮੈਂ ਹੁਣੇ ਪੈਟਰੋਲ ਪੰਪ ਤੋਂ ਪਿੱਛੇ ਹੋ ਕੇ ਆਇਆ, ਉੱਥੇ ਦੇਖਿਆ ਲੰਮੀਆਂ ਕਤਾਰਾਂ ਦੇ ਵਿੱਚ ਲਾਈਨਾਂ ਲੱਗੀਆਂ ਹੋਈਆਂ, ਲੋਕ ਕੋਈ ਪੈਟਰੋਲ ਭਰਾਉਣ ਤੇ ਲੱਗਿਆ ਹੋਇਆ, ਕੋਈ ਡੀਜ਼ਲ ਭਰਾਉਣ ਤੇ ਲੱਗਿਆ ਹੋਇਆ। ਮੈਂ ਉਹਨਾਂ ਵੀਰਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ, ਵੀਰੋ, ਇਹ ਕਾਨੂੰਨ ਕੱਲੇ ਇੱਕ ਡਰਾਈਵਰ ਵਾਸਤੇ ਨਹੀਂ ਹੈਗਾ, ਇਹ ਆਲ ਡਰਾਈਵਰ ਜਿਹੜਾ ਚਾਹੇ ਮੋਟਰਸਾਈਕਲ ਦੀ ਸਵਾਰੀ ਕਰਦਾ, ਚਾਹੇ ਕਾਰ ਦੀ ਸਵਾਰੀ ਕਰਦਾ, ਸਾਰੇ ਵਾਸਤੇ ਆ। ਅਸੀਂ ਉਹਨਾਂ ਵੀਰਾਂ ਨੂੰ ਵੀ ਕਹਿੰਦੇ ਆ, ਵੀਰੋ, ਇਹਨਾਂ ਗੱਲਾਂ ਤੋਂ ਉੱਪਰ ਉੱਠ ਕੇ ਤੁਸੀਂ ਜਿਹੜਾ ਆਪਣੇ ਜਿਹੜੇ ਵਹੀਕਲ ਆ ਉਹਨਾਂ ਨੂੰ ਘਰੇ ਖਿਲਾਰੋ, ਉਹਨਾਂ ਨੂੰ ਕਿਸੇ ਜ਼ਰੂਰੀ ਵਰਤੋਂ ਦੇ ਵਿੱਚ ਨਾ ਲਓ ਤੁਸੀਂ, ਤਾਂ ਜੋ ਇਸ ਸਰਕਾਰ ਦੇ ਕੰਨਾਂ ਤੱਕ ਇਹ ਗੱਲ ਪਹੁੰਚਾਈ ਜਾ ਸਕੇ ਕਿ ਜੋ ਕਾਨੂੰਨ ਸਰਕਾਰ ਨੇ ਬਣਾਏ ਆ ਬਿਲਕੁਲ ਨਜਾਇਜ਼ ਤੇ ਗਲਤ ਜਿਹੜੇ ਬਣਾਏ ਆ ਇਹਨਾਂ ਨੇ।
ਜੀ ਬਿਲਕੁਲ ਇਹ ਚੀਜ਼ ਹੋਣੀ ਚਾਹੀਦੀ ਆ। ਅਸਲ ਦੇ ਵਿੱਚ ਜਦੋਂ ਸਰਕਾਰ ਨੂੰ ਇਹ ਪਤਾ ਲੱਗ ਜਾਂਦਾ, ਕਿਉਂਕਿ ਜਿਵੇਂ ਆਪਾਂ ਕਹਿੰਦੇ ਵੀ ਚੁੰਡੀ ਵੱਢ ਕੇ ਵੇਖੀ ਜਾਂਦੀ ਆ, ਜਿਹੜੇ ਵੀਰ ਤੇਲ ਭਰਾਉਣ ਜਾ ਰਹੇ ਆ, ਕਿਉਂਕਿ ਸਾਰਿਆਂ ਲਈ ਇਹ ਕਾਨੂੰਨ ਬਣੇ ਆ। ਜੇ ਤੁਸੀਂ ਏਕਾ ਰੱਖੋਗੇ, ਏਕਤਾ ਵਿਖਾਓਗੇ, ਤੇ ਪਹਿਲਾਂ ਵੀ ਕਾਨੂੰਨ ਵਾਪਸ ਹੋਇਆ ਤੇ ਕਾਨੂੰਨ ਇਹ ਵੀ ਵਾਪਸ ਹੋ ਜਾਣਗੇ। ਕੀ ਵਿਚਾਰ ਆ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਬਸ ਜੀ, ਗਲਤ ਆ ਕਾਨੂੰਨ ਆ ਜਿਹੜੇ, ਇਹ ਕਾਨੂੰਨ ਸਹੀ ਹੋਣੇ ਬਣਨੇ ਚਾਹੀਦੇ ਆ ਤੇ ਸਾਰੇ ਸੰਸਾਰ ਦੇ ਨਾਲ ਹੀ ਹੈ ਜੀ ਜਿਵੇਂ।
ਜੀ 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 ਅਸਲ ਦੇ ਵਿੱਚ ਪਾਲਿਸੀ ਹੋਣੀ ਕੀ ਚਾਹੀਦੀ ਸੀ, ਕਿਉਂਕਿ ਇਹ ਕਾਨੂੰਨ ਬੇਸ਼ੱਕ ਬਣਾਏ ਆ ਜਿਹੜੇ ਜਿਹਦੇ ਵਿੱਚ ਲੱਖਾਂ ਰੁਪਈਆ ਜੁਰਮਾਨਾ ਤੇ ਜਿਹਦੇ ਵਿੱਚ ਸਜ਼ਾ ਦਿੱਤੀ ਜਾਣੀ ਆ, ਜੇ ਡਰਾਈਵਰ ਖੜ ਗਿਆ ਤਾਂ ਵੀ, ਜੇ ਨਾ ਖੜਾ ਤਾਂ ਵੀ, ਪਰ ਅਸਲੀ ਪਾਲਿਸੀ ਕੀ ਹੋਣੀ ਚਾਹੀਦੀ ਸੀ, ਕੀ ਕਹੋਗੇ ਤੁਸੀਂ ਜੀ? ਜੇ ਅਸਲ ਦੇ ਵਿੱਚ ਪਾਲਿਸੀ ਕਿਹੜੇ ਤਰੀਕੇ ਨਾਲ ਇਹ ਕਾਨੂੰਨ ਆ ਜਿਹੜੇ ਸਾਹਮਣੇ ਲਿਆਉਣੇ ਚਾਹੀਦੇ ਸੀ? ਕੁਛ ਪਹਿਲਾਂ ਵੇਖਣਾ ਚਾਹੀਦਾ ਸੀ ਰੋਡਾਂ ਤੇ, ਕੁਛ ਜਾਣਾ ਚਾਹੀਦਾ ਸੀ, ਜਾਂ ਗੱਡੀ ਗੱਡੀਆਂ ਦੇ ਵਿੱਚ ਆਪਾਂ ਵੇਖ ਲਈਏ ਕੋਈ ਉੱਦਾਂ ਦੀ ਸੁਵਿਧਾ ਹੋਣੀ ਚਾਹੀਦੀ ਸੀ?
ਦੇਖੋ, ਪਹਿਲਾਂ ਤਾਂ ਮੈਂ Maluka T V ਦਾ ਧੰਨਵਾਦ ਕਰਦਾ ਜਿੰਨੇ ਵੀ ਸੋਸ਼ਲ ਮੀਡੀਆ ਚੈਨਲ ਜਾਂ ਅਖਬਾਰ ਜਾਂ ਜੋ ਵੀ ਹੈ ਨਾ, ਉਹ ਇਸ ਆਵਾਜ਼ ਨੂੰ ਜਿਹੜਾ ਹੈ, ਕਿਉਂਕਿ ਡਰਾਈਵਰ ਵੀਰ ਅੱਜ ਹਰ ਇੱਕ ਬੰਦਾ ਡਰਾਈਵਰ ਹੈ, ਜਿਹੜੇ ਇਸ ਆਵਾਜ਼ ਨੂੰ ਕੇਂਦਰ ਸਰਕਾਰ ਤੱਕ ਜੋ ਤਾਨਾਸ਼ਾਹੀ ਫਰਮਾਨ ਜਾਰੂ ਹੋਇਆ ਜਾਰੀ ਹੋਇਆ, ਉਹ ਅੰਨੀਆਂ ਗੂੰਗੀਆਂ ਬੋਲੀਆਂ ਸਰਕਾਰਾਂ ਉਹਨਾਂ ਦੇ ਕੰਨਾਂ ਤੱਕ ਪਹੁੰਚਾਉਣ ਵਾਸਤੇ ਤੁਸੀਂ ਸਾਰੇ ਭੈਣ ਭਰਾ ਇਹ ਉਪਰਾਲਾ ਕਰ ਰਹੇ ਹੋ, ਪਹਿਲਾਂ ਤਾਂ ਤੁਹਾਡਾ ਧੰਨਵਾਦ ਹੈ।
ਜੀ। ਹੂੰ ਜੀ ਜੀ।
ਮੈਂ ਕਹਿੰਦਾ ਕਿ ਹਰ ਇੱਕ ਬੰਦਾ ਡਰਾਈਵਰ ਹੈ, ਮੈਂ ਹੁਣੇ ਕਿਹਾ ਸੀ।
ਹੂੰ
ਦੇਖੋ, ਮੈਂ ਮੇਰੇ ਕੋਲ ਜੇ ਕੋਈ ਵੱਡਾ ਵਹੀਕਲ ਹੈ ਨਹੀਂ, ਮੇਰੇ ਕੋਲ ਮੋਟਰਸਾਈਕਲ ਤਾਂ ਹੈਗਾ, ਜਾਂ ਹਰ ਇੱਕ ਬੰਦੇ ਕੋਲ ਅੱਜ ਆਪਣੀ ਸਹੂਲਤ ਹੋ ਗਈ ਕਿ ਛੋਟੀ ਗੱਡੀ ਹਰੇਕ ਬੰਦੇ ਕੋਲੇ। ਇਹ ਸਾਰੇ ਡਰਾਈਵਰ ਭਰਾ ਖੜੇ ਆ ਫਰੇਮ ਦੇ ਵਿੱਚ। ਇਹ ਟੈਕਸੀ ਸਟੈਂਡ ਆ, ਸਾਰੀਆਂ ਗੱਡੀਆਂ ਇੱਥੇ ਲਾ ਕੇ ਬੰਦ ਕਰਕੇ ਖੜੇ ਆ। ਬਾਹਰਲੇ ਪਾਸੇ ਆਪਾਂ ਦੇਖਿਆ ਹਨਾ ਕਿ ਪੈਟਰੋਲ ਪੰਪਾਂ ਤੇ ਵੱਡੀਆਂ ਵੱਡੀਆਂ ਲਾਈਨਾਂ ਲੱਗੀਆਂ, ਜਿਹੜੇ ਡੀਜ਼ਲ ਪੈਟਰੋਲ ਢੋਣ ਵਾਲੀਆਂ ਗੱਡੀਆਂ ਉਹ ਬੰਦ ਕਰਤੀਆਂ। ਇਹ ਜਿਹੜੀ ਕਾਲ ਹੈ ਦਿਨ ਦਿਨੋਂ ਦਿਨ ਇਹ ਕਾਲ ਲੰਬੀ ਹੁੰਦੀ ਜਾਣੀ ਹੈ, ਇਹ ਜਿਹੜਾ ਸੰਘਰਸ਼ ਹੈ ਇਹ ਤੇਜ਼ ਹੁੰਦਾ ਜਾਣਾ ਹੈ। ਮੈਂ ਕਹਿੰਦਾ ਵੀ ਸਰਕਾਰਾਂ ਕਿਉਂ ਨਹੀਂ ਸੋਚਦੀਆਂ ਕਿ ਜਿਹੜਾ ਅਸੀਂ ਕੋਈ ਫਰਮਾਨ ਜਾਰੀ ਕਰਨ ਲੱਗੇ ਆ, ਉਹਦੇ ਵਾਸਤੇ ਪਹਿਲਾਂ ਅਸੀਂ ਸਾਰਾ ਗਰਾਊਂਡ ਲੈਵਲ ਤੇ ਜੋ ਹੈਗਾ ਉਹ ਕੋਈ ਸਾਡੀਆਂ ਤਿਆਰੀਆਂ ਹੈਗੀਆਂ। ਅਕਸਰ ਹੀ ਆਪਾਂ ਵੀ ਕਹਿੰਦੇ ਹੁੰਦੇ ਆ, ਸਾਰੇ ਕਹਿੰਦੇ ਆ ਕਿ ਜਿਹੜੇ ਰੂਲ ਹੈ, ਕਾਇਦੇ ਕਾਨੂੰਨ ਹੈ, ਉਹ ਦੁਬਈ ਵਰਗੇ ਹੋਣੇ ਚਾਹੀਦੇ ਆ, ਠੀਕ ਹੈ, ਯਾਨੀ ਕਿ ਉਹ ਅਰਬ ਕੰਟਰੀਆਂ ਵਰਗੇ ਹੋਣੇ ਚਾਹੀਦੇ। ਅਰਬ ਕੰਟਰੀਆਂ ਵਰਗੇ ਸਾਰੀਆਂ ਸੁੱਖ ਸਹੂਲਤਾਂ ਵੀ ਤੇ ਹੋਣੀਆਂ ਚਾਹੀਦੀਆਂ ਨਾ, ਸੁੱਖ ਛੱਡ ਦਿਓ, ਸਹੂਲਤਾਂ ਤੇ ਹੋਣੀਆਂ ਚਾਹੀਦੀਆਂ ਨੇ। ਪਹਿਲਾਂ ਤਾਂ ਇਹ ਦੱਸਿਆ ਜਾਵੇ ਕਿ ਇਹ ਪਤਾ ਨਹੀਂ ਵਿਚਾਰੇ ਕਿਸੇ ਨੇ ਸਟੈਂਡ ਤੇ ਦੋ ਲੱਖ ਦੀ ਗੱਡੀ ਡੇਢ ਲੱਖ ਦੀ ਵੀ ਪਾਈ ਹੈ, ਕਿਸੇ ਨੇ ਵੀਹ ਲੱਖ ਤੀਹ ਲੱਖ ਵਾਲੀ ਗੱਡੀ ਵੀ ਪਾਈ ਹੈ, ਆਪਣੀ ਹੈਸੀਅਤ ਮੁਤਾਬਕ ਗੱਡੀਆਂ ਪਾਈਆਂ, ਪਤਾ ਨਹੀਂ ਉਹਦੇ ਮੁਤਾਬਕ ਉਹਦੀ ਟਰਨਓਵਰ ਜਿਹੜੀ ਆ ਉਹ ਮਹੀਨੇ ਦੀ ਗੱਡੀ ਦੀ ਹਰ ਇੱਕ ਬੰਦੇ ਨੂੰ ਮੁੜਦੀ ਹੈ ਕਿ ਨਹੀਂ ਮੁੜਦੀ। ਠੀਕ ਹੈ, ਜਿਹੜਾ ਬੰਦਾ ਆਪਣੇ ਘਰੇ ਘਰੋਂ ਇਹ ਸੋਚ ਕੇ ਆਉਂਦਾ ਕਿ ਮੈਂ ਗੱਡੀ ਲੈ ਕੇ ਟੈਕਸੀ ਸਟੈਂਡ ਤੇ ਚੱਲਿਆ, ਮੈਂ ਟਰੱਕ ਤੇ ਲੱਗਿਆ, ਮੈਂ ਬੱਸ ਤੇ ਲੱਗਿਆ, ਮੈਂ ਸ਼ਾਮ ਨੂੰ ਤਿੰਨ ਸੌ ਚਾਰ ਸੌ ਪੰਜ ਸੌ ਲੈ ਕੇ ਘਰੇ ਆਉਂਗਾ। ਘਰਦਿਆਂ ਨੇ ਉਹਨੂੰ ਪਹਿਲਾਂ ਲਿਸਟ ਬਣਾ ਕੇ ਬੱਚਿਆਂ ਦੀ ਜਿਹੜੀ ਮੰਮੀ ਉਹਨੂੰ ਦਿੱਤੀ ਹੁੰਦੀ ਹੈ, ਪਰਿਵਾਰ ਨੇ ਦਿੱਤੀ ਹੁੰਦੀ ਹੈ ਕਿ ਆਹ ਆਹ ਸਮਾਨ ਲਈ ਆਇਓ ਜੀ। ਬੰਦਾ ਘਰੋਂ ਪਲਾਨ ਕਰਕੇ ਆਉਂਦਾ ਕਿ ਚੱਲ ਯਾਰ ਅੱਜ ਨਿੱਕਾ ਮੋਟਾ ਗੇੜਾ ਲੱਗਿਆ, ਜਾਂ ਮੈਂ ਚੱਲਿਆ ਅੱਜ ਮੈਂ ਟਰੱਕ ਤੇ ਚੱਲਿਆ, ਬੱਸ ਤੇ ਚੱਲਿਆ, ਮਾਲਕ ਤੋਂ ਮੈਂ ਹਜ਼ਾਰ ਪੰਜ ਸੌ ਫੜੂੰਗਾ। ਜਿਹੜਾ ਬੰਦਾ ਇਹ ਸੋਚ ਕੇ ਚੱਲਿਆ ਕਿ ਯਾਰ ਮੈਂ ਘਰ ਦੀ ਕਬੀਲਦਾਰੀ, ਮੈਂ ਖੰਡ, ਗੁੜ, ਪੱਤੀ, ਲੂਣ, ਤੇਲ, ਮੈਂ ਬੱਚੇ ਦੀਆਂ ਕਿਤਾਬਾਂ, ਮੈਂ ਉਹਦਾ ਕੋਈ ਜੋੜਾ ਜਰਾਬ ਲੈ ਕੇ ਜਾਣਾ, ਤੇ ਉਹ ਸੋਚ ਕੇ ਤਾਂ ਆਇਆ ਸੌ ਸੌ ਵਾਲੀਆਂ ਦੋ ਦੋ ਸੌ ਵਾਲੀਆਂ ਚੀਜ਼ਾਂ, ਤੇ ਹੁਣ ਸੜਕ ਤੇ ਚੱਲਦੇ ਆ। ਜ਼ਰੂਰੀ ਤਾਂ ਨਹੀਂ, ਜਿਵੇਂ ਹੁਣ ਪ੍ਰਧਾਨ ਜੀ ਹੋਰਾਂ ਨੇ ਕਿਹਾ ਸੀ ਕਿ ਕਹਿੰਦੇ ਵੀ ਟਰੱਕ ਵਾਲਾ ਜਾਂਦਾ ਤੇ ਪਾਸਿਓਂ ਮੋਟਰਸਾਈਕਲ ਵਾਲੇ ਤਿੰਨ ਥੱਲੇ ਵੜ ਗਏ ਆ ਕੇ, ਤੇ ਹੁਣ ਗਲਤੀ ਕਿਹਦੀ ਗਿਣੀ ਗਈ? ਹੁਣ ਜੇ ਤਾਂ ਉਹ ਖੜਦਾ ਤਾਂ ਫਿਰ ਵੀ ਮਾਰਿਆ ਗਿਆ। ਕਿੰਨੇ ਕਿੰਨੇ ਥਾਵਾਂ ਤੇ ਵੇਖਿਆ ਕਿ ਡਰਾਈਵਰ ਨੂੰ ਮਾਰ ਦਿੱਤਾ ਜਾਂਦਾ, ਨਹੀਂ ਫਿਰ ਗੱਡੀ ਸਾੜ ਦਿੱਤੀ ਜਾਂਦੀ ਹੈ। ਚਲੋ ਗੱਡੀ ਤਾਂ ਉੱਥੇ ਰਹਿ ਜਾਣੀ ਖੜੀ, ਜਾਂ ਗੱਡੀ ਭਜਾ ਕੇ ਲੈ ਗਿਆ, ਜੇ ਛੱਡ ਕੇ ਭੱਜ ਗਿਆ, ਕੁਝ ਵੀ ਹੋ ਗਿਆ, ਜਿਹੋ ਜਿਹੇ ਹਾਲਾਤ ਬਣ ਗਏ। ਸਭ ਤੋਂ ਪਹਿਲਾਂ ਇਨਸਾਨ ਨੂੰ ਇਹ ਹੁੰਦਾ ਕਿ ਜੋ ਹੋ ਗਿਆ ਹੋ ਗਿਆ, ਇੱਕ ਵਾਰੀ ਜਿਹੜਾ ਆਹ ਮੌਕਾ ਇਹਨੂੰ ਮੈਂ ਸੰਭਾਲਾਂ, ਠੀਕ ਹੈ। ਪਰ ਵੱਡੀ ਗੱਲ ਤਾਂ ਇਹ ਹੈ ਨਾ ਕਿ ਦਸ ਸਾਲ ਦੀ ਸਜ਼ਾ, ਸੱਤ ਲੱਖ ਰੁਪਇਆ ਜੁਰਮਾਨਾ, ਜਿਹੜੇ ਬੰਦੇ ਨੂੰ ਆਪਦੇ ਪਰਿਵਾਰ ਦੇ ਰੋਟੀ ਰੋਜੀ ਦੇ ਜਿਹੜੇ ਲਾਲੇ ਪਏ ਵੇ ਅੱਜ ਕੱਲ੍ਹ, ਹੈਨਾ, ਭ੍ਰਿਸ਼ਟਾਚਾਰ, ਕਰਪਸ਼ਨ ਤੇ ਬੇਰੁਜ਼ਗਾਰੀ, ਤੇ ਉਤੋਂ ਜਿਹੜਾ ਹੈਗਾ ਨਸ਼ਿਆਂ ਦੀਆਂ ਮਾਰਾਂ, ਹਨਾ, ਬਹੁਤ ਸਾਰੀਆਂ ਅਲਾਮਤਾਂ ਸਾਡੇ ਦੇਸ਼ ਦੇ ਵਿੱਚ ਹੈਗੀਆਂ। ਤੇ ਸਭ ਤੋਂ ਵੱਡੀ ਜਿਹੜੀ ਆ ਸਰਕਾਰਾਂ ਦੀ ਸਿਸਟਮ ਦੀ ਜਿਹੜੀ ਆ ਉਹ ਆਮ ਲੋਕਾਂ ਦੀ ਅਣਦੇਖੀ ਜਿਹੜੀ ਕੀਤੀ ਹੋਈ ਹੈ। ਪਿਸਿਆ ਤੇ ਬੰਦਾ ਪਹਿਲਾਂ ਪਿਆ, ਤੇ ਜਿਹੜੇ ਬੰਦੇ ਨੂੰ ਇਹ ਫਿਕਰ ਹੈ ਕਿ ਮੈਂ ਸ਼ਾਮ ਨੂੰ ਸੌਦਾ ਲੈ ਕੇ ਜਾਣਾ ਸੀ, ਮੇਰਾ ਤਾਂ ਗੇੜਾ ਨਹੀਂ ਲੱਗਿਆ, ਮੇਰਾ ਤਾਂ ਮਾਲਕ ਨੇ ਕਹਿਤਾ, ਟਰੱਕ ਵਾਲੇ ਨੇ, ਬੱਸ ਵਾਲੇ ਨੇ ਕਿਹਾ ਅੱਜ ਤਾਂ ਹੈ ਨਹੀਂ, ਕੱਲ੍ਹ ਨੂੰ ਲੈ ਜੀ, ਤੇ ਉਹ ਤਾਂ ਇਹ ਸੋਚ ਰਿਹਾ ਕਿ ਯਾਰ ਵੀ ਮੈਨੂੰ ਲਿਸਟ ਤਾਂ ਮਿਲ ਗਈ ਤੇ ਮੈਂ ਲੈ ਕੇ ਜਾਣਾ, ਉਹ ਕਿੱਥੋਂ ਸੱਤ ਲੱਖ ਰੁਪਇਆ ਜੁਰਮਾਨਾ ਭਰ ਦਊਗਾ?
ਬਿਲਕੁਲ।
ਤੇ ਜੇ ਉਹਨੂੰ ਚੱਕ ਕੇ ਦਸ ਸਾਲ ਜਾਂ ਪੰਜ ਸਾਲ ਜਾਂ ਸੱਤ ਸਾਲ ਜੇਲ੍ਹ ਦੇ ਵਿੱਚ ਸੁੱਟਤਾ, ਤੇ ਪਿੱਛੇ ਉਹਦੇ ਕੌਣ ਰਹੇਗਾ ਉਹਦੇ ਪਰਿਵਾਰ ਨੂੰ ਪਾਲਣ ਵਾਲਾ?
ਹੂੰ ਬਿਲਕੁਲ।
ਮੈਂ ਕਹਿੰਦਾ ਤਾਨਾਸ਼ਾਹੀ ਫਰਮਾਨ ਹੈ ਤੇ ਵੀ ਵਾਪਸ ਹੀ ਹੋਣਾ ਹੋਣਾ ਹੀ ਹੈ ਇਹ।
ਹੂੰ ਹੂੰ
ਇਹ ਅ, ਮੈਨੂੰ ਬਹੁਤ ਵਾਰੀ ਕਹਿੰਦੇ ਕਿ ਤੇਰੀ ਕੋਈ ਕੋਈ ਵੀ ਚੈਨਲ ਤੇ ਕੋਈ ਬਾਈਟ ਹੋਵੇ ਤੂੰ ਨਾਂ ਲੈਣਾ ਹੁੰਦਾ, ਕਿਉਂਕਿ ਇੱਕ ਸਭ ਤੋਂ ਵੱਡਾ ਸੰਘਰਸ਼ ਜਿਹੜਾ ਚੱਲਿਆ ਨਾ ਦੁਨੀਆ ਦੇ ਵਿੱਚ, ਉਹ ਕਿਸਾਨ ਅੰਦੋਲਨ ਚੱਲਿਆ ਸੀ ਦਿੱਲੀ ਦੇ ਵਿੱਚ। ਪਰ ਉਹ ਜੇ ਬੈਠੇ ਸੀ ਨਾ, ਜਦੋਂ ਲੋਕ ਇੱਕ ਪਾਸੇ ਹੋ ਜਾਂਦੇ ਆ ਤਾਂ ਫਿਰ ਜਿਹੜਾ ਸਰਕਾਰਾਂ ਨੂੰ ਝੁਕਾ ਕੇ ਮੁੜਦੇ ਹੁੰਦੇ ਆ। ਤੇ ਜਿਹੜਾ ਹੁਣ ਤੋਂ ਸ਼ੁਰੂ ਹੋ ਗਿਆ, ਜਿਵੇਂ ਅੱਜ ਤੇਲ ਵਾਲੀਆਂ ਗੱਡੀਆਂ ਬੰਦ ਹੋ ਗਈਆਂ, ਹੁਣ ਵੀਰ ਹੋਰਾਂ ਨੇ ਕਹਿਤਾ ਕਿ ਸਾਡਾ ਫੈਸਲਾ ਇਹ, ਅਸੀਂ ਸਾਰੀਆਂ ਗੱਡੀਆਂ ਵੱਡੀਆਂ ਛੋਟੀਆਂ ਉਹ ਅਸੀਂ ਨਹੀਂ ਚਲਾਵਾਂਗੇ। ਤੇ ਜਦੋਂ ਇਹ ਚੀਜ਼ਾਂ ਬੰਦ ਹੋ ਜਾਣਗੀਆਂ ਤੇ ਫਿਰ ਸਰਕਾਰ ਨੂੰ ਫੈਸਲਾ ਵਾਪਸ ਲੈਣਾ ਪੈਣਾ। ਤੇ ਮੈਂ ਕਹਿੰਦਾ ਵੀ ਸਮਾਂ ਰਹਿੰਦੇ ਸਰਕਾਰ ਹੁਣੇ ਭੁੱਲ ਬਖਸ਼ਾ ਲੇ ਕਿ ਵਾਕਈ ਸਾਡੇ ਕੋਲੋਂ ਜਲਦਬਾਜ਼ੀ ਦੇ ਵਿੱਚ ਫੈਸਲਾ ਲੈ ਗਿਆ ਲੈ ਗਿਆ ਤੇ ਅਸੀਂ ਵਾਪਸ ਲੈਣੇ, ਤੇ ਬਹੁਤ ਵਧੀਆ ਹੋਊਗਾ।
ਕਿਉਂਕਿ ਜਿਹੜੀ ਆਪਾਂ ਇਹ ਵੇਖ ਲਈਏ ਕਿ ਜਿਹੜੇ ਆਪਣੇ ਦੇਸ਼ ਦੀ ਆਰਥਿਕਤਾ, ਜਿਹੜਾ ਆਪਾਂ ਕਹਿ ਲਈਏ ਵੀ ਰੁਜ਼ਗਾਰ ਆ ਜਾਂ ਕਮਾਈ ਦਾ ਸਾਧਨ ਆ, ਉਹ ਆਪਾਂ ਇਹ ਮੰਨ ਲਈਏ ਵੀ ਕਿ ਜ਼ਿਆਦਾਤਰ ਜਿਹੜਾ ਟਰੱਕਾਂ ਦੇ ਵਿੱਚ ਮਾਲ ਆਉਂਦਾ ਉਹਦੇ ਤੇ ਖੜੀ ਆ। ਜੇ ਟਰੱਕ ਵਾਲੇ ਵੀਰਾਂ ਨੂੰ ਐਡੇ ਐਡੇ ਜੁਰਮਾਨੇ ਜਾਂ ਸਜ਼ਾ ਦਾ ਫਰਮਾਨ ਜਾਰੀ ਕਰ ਦਿੱਤਾ ਗਿਆ, ਜੇ ਅੱਜ ਉਹ ਇੱਕ ਦਿਨ ਦੇ ਲਈ ਰੁਕੇ ਆ ਤੇ ਸਾਨੂੰ ਪੰਜਾਬ ਦੇ ਲੋਕਾਂ ਨੂੰ, ਚਾਹੇ ਤੁਸੀਂ ਮੋਟਰਸਾਈਕਲ ਦੇ ਡਰਾਈਵਰ ਹੋ, ਚਾਹੇ ਬੱਸ ਦੇ, ਗੱਡੀ ਦੇ, ਕਾਰ ਦੇ ਜਾਂ ਕਾਸੇ ਦੇ ਵੀ, ਆਜੋ ਜੀ ਉਰੇ ਆਜੋ, ਸਾਨੂੰ ਇਹ ਚੀਜ਼ ਚਾਹੀਦੀ ਹੈ ਕਿ ਅੱਜ ਸਾਨੂੰ ਖੜਨਾ ਚਾਹੀਦਾ, ਸਾਥ ਦੇਣਾ ਚਾਹੀਦਾ, ਕਿਉਂਕਿ ਇਹ ਸਮੇਂ ਦੀ ਲੋੜ ਆ। ਹਰ ਬੰਦੇ ਦੇ ਕੋਲ ਆਪਦਾ ਵਹੀਕਲ ਆ ਤੇ ਹਰ ਬੰਦਾ ਡਰਾਈਵਰ ਆ। ਜੀ ਕੀ ਕਹਿਣਾ ਜੀ?
ਮੇਰਾ ਨਾਮ ਪ੍ਰਕਾਸ਼ ਹੈ ਜੀ, ਪ੍ਰਧਾਨ ਸਟੈਂਡ ਦਾ ਜੀ।
ਜੀ।
ਮੈਂ ਇੱਕ ਗੱਲ ਇਹ ਕਹਿਣੀ ਚਾਹੁੰਦਾ ਜੀ, ਅਮਰ ਅ, ਬਠਿੰਡੇ ਤੋਂ ਅੰਮ੍ਰਿਤਸਰ ਸੜਕ ਬਣੀ ਵੀ ਆ, ਉਹ ਸੜਕ ਦੇ ਉੱਤੇ ਜੇ ਅਸੀਂ ਨੱਬੇ ਸਪੀਡ ਨਾਰਮਲ ਜਾਂਦੇ ਆ ਤਾਂ ਉਹਦੇ ਵਿੱਚ ਜੇ ਤੁਸੀਂ ਬ੍ਰੇਕ ਨਾ ਲਾਓਗੇ ਤਾਂ ਸਵਾਰੀ ਦਾ ਛੱਤਾਂ ਨਾਲ ਸਿਰ ਵੱਜਦੀ ਆ।
ਹੂੰ ਹੂੰ ਜੀ।
ਦੂਜੀ ਗੱਲ ਇਹ ਗੰਗਾ ਨਗਰ ਤੱਕ ਸੜਕ ਬਣੀ ਵੀ ਆ, ਹਾਲੇ ਤੱਕ ਆਹ ਪੁਲ ਬਣੇ ਨਹੀਂਗੇ, ਘੱਟੋ ਘੱਟ ਚਾਰ ਪੁਲ ਨਹੀਂ ਬਣੇਗੇ, ਟੂਲ ਟੈਕਸ ਪਹਿਲਾਂ ਲਾਗੂ ਹੋ ਗਿਆ।
ਹੂੰ ਹੂੰ
ਇਹ ਵੀ ਇੱਕ ਸਰਕਾਰ ਆ ਵੀ ਸੜਕ ਬਣੀ ਨਹੀਂ, ਟੂਲ ਟੈਕਸ ਪਹਿਲਾਂ ਲਈ ਜਾਂਦੇ।
ਜੀ ਜੀ।
ਤੀਜੀ ਗੱਲ, ਤੁਸੀਂ ਇੱਥੋਂ ਰਾਤ ਨੂੰ ਸਾਰਲਾ ਸਰ ਨੂੰ ਜਾੜੋ ਜੀ, ਰਾਹ ਦੇ ਵਿੱਚ ਨਹੀਂ ਬਾਹਲੇ ਤਾਂ ਘੱਟੋ ਘੱਟ ਪੰਜ ਸੱਤ ਥਾਂ ਤੇ ਢੱਠਿਆਂ ਦਾ ਸੜਕ ਦੇ ਉੱਤੇ ਮਰੇ ਪਏ ਹੁੰਦੇ ਆ।
ਹੂੰ ਹੂੰ ਹੂੰ।
ਜੇ ਉਹਨਾਂ ਨੂੰ ਟਰੱਕ ਵੱਜਦਾਗਾ ਤਾਂ ਗੱਲ ਵੱਖਰੀ, ਟਰੱਕ ਦਾ ਬਹੁਤ ਘੱਟ ਨੁਕਸਾਨ ਹੋਊਗਾ, ਤੇ ਜੇ ਉਹਦੇ ਵਿੱਚ ਕਾਰ ਵੱਜਦੀ ਆ ਤੇ ਉਹ ਕਾਰ ਦਾ ਕੀ ਉੱਥੇ ਉਹ ਨੁਕਸਾਨ ਕਿਹਦਾ ਗਾ?
ਹੂੰ। ਹੂੰ। ਹੂੰ।
ਜਦੋਂ ਗਊ ਟੈਕਸ ਸਰਕਾਰ ਲੈ ਰਹੀ ਆ ਤੇ ਫਿਰ ਉਹਦੀ ਕੌਣ ਜ਼ਿੰਮੇਵਾਰੀ ਲਊਗਾ?
ਰਹੀ ਆ। ਬਿਲਕੁਲ।
ਇਹ ਵੀ ਸਰਕਾਰ ਨੂੰ ਸੋਚਣਾ ਚਾਹੀਦਾ ਨਾ ਵੀ ਉਹ ਵੀ ਜ਼ਿੰਮੇਵਾਰੀਆਂ ਸੜਕ ਬਣਾਉਣ ਦੀਆਂ ਜ਼ਿੰਮੇਵਾਰੀਆਂ ਸਾਰੀਆਂ ਪਰ ਤੁਸੀਂ ਲਓ ਨਾ।
ਹੂੰ
ਅੱਜ ਸਭ ਅ, ਸਾਨੂੰ ਗੱਡੀ ਚਲਾਉਣ ਵੇਲੇ ਸਿਰਫ ਇੱਕ ਦਿੱਕਤ ਸਭ ਤੋਂ ਵੱਡੀ ਇਹ ਵੀ ਆਉਂਦੀ ਆ, ਸੜਕਾਂ ਕੋਈ ਵੀ ਸੇਫ ਨਹੀਂ ਆ, ਕੋਈ ਵੀ ਸਹੀ ਨਹੀਂ ਆ।
ਹੂੰ। ਹੂੰ।
ਜੋ ਕਿ ਮੰਤਰੀ ਨੂੰ ਕੋਈ ਗਲਾਸ ਪਾਣੀ ਦਾ ਰੱਖ ਕੇ ਬੈਠੋ, ਜੋ ਕਹਿੰਦੇ ਵੀ ਵਧੀਆ ਬਣੀ ਆ, ਸਾਨੂੰ ਸ਼ੋਅ ਕਰ ਦਿਓ। ਜੇ ਸਵਾਰੀ ਦਾ ਨਾਂ ਬ੍ਰੇਕ ਪੁਲ ਕੋਈ ਪਾਸ ਕਰੋ, ਪੁਲ ਦੇ ਉੱਤੇ ਸਵਾਰੀ ਦਾ ਛੱਤ ਨਾਲ ਸਿਰ ਵੱਜਦਾ ਹੀ ਵੱਜਦਾਗਾ। ਦੂਜੀ ਗੱਲ, ਉਹ ਗਾਵਾਂ ਦਾ ਤਾਂ ਅਣ- ਜੇ ਗਾਵਾਂ ਨੂੰ ਅਸੀਂ ਬਚਾਉਣੇ ਆ ਤੇ ਕਿਸੇ ਜਾਨਵਰ ਦਾ- ਕਿਸੇ ਸਾਡਾ ਕੋਈ ਨੁਕਸਾਨ ਹੁੰਦਾ ਕਿਸੇ ਭਾਈ ਦਾ, ਤੇ ਉਹ ਕੌਣ ਜ਼ਿੰਮੇਵਾਰ ਆ? ਤੇ ਗਾਵਾਂ ਟੈਕਸ ਤਾਂ ਅਸੀਂ ਦਿੰਨੇ ਆ।
ਬਿਲਕੁਲ।
ਤੇ ਇਸ ਵੱਲ ਵੀ ਗੌਰ ਕਰੀ ਜਾਵੇ।
ਹੂੰ ਬਿਲਕੁਲ।
ਬਸ ਇੰਨਾ ਹੀ ਕਹਿਣਾ ਚਾਹੂੰਗਾ।
ਇਹ ਇਹ ਗੱਲ ਜ਼ਰੂਰੀ ਆ, ਕਿਉਂਕਿ ਇਹ ਵੇਖਿਆ ਜਾਂਦਾ ਕਿ ਜਦੋਂ ਆਪਾਂ ਕੋਈ ਵਹੀਕਲ ਖਰੀਦਦੇ ਆ, ਗਊ ਟੈਕਸ ਸਾਡੇ ਤੋਂ ਉਦੋਂ ਤੋਂ ਹੀ ਲੈ ਲਿਆ ਜਾਂਦਾ। ਜਿੱਥੇ ਸਰਕਾਰ ਨੇ ਇਹ ਕਾਨੂੰਨ ਬਣਾਇਆ, ਉੱਥੇ ਪਹਿਲਾਂ ਤਾਂ ਇਹੀ ਵੇਖ ਲਓ ਵੀ ਸੜਕਾਂ ਤੇ ਫਿਰਦੇ ਜਿਹੜੇ ਅਵਾਰਾ ਪਸ਼ੂ ਆ, ਉਹਨਾਂ ਦੀ ਰੋਕਥਾਮ ਕਿੰਨੀ ਕੁ ਜ਼ਿਆਦਾ ਕੀਤੀ ਆ। ਇਹ ਬਿਲਕੁਲ ਸਹੀ ਗੱਲ ਆ, ਤੁਸੀਂ ਬਠਿੰਡੇ ਤੋਂ ਅੰਮ੍ਰਿਤਸਰ ਨੂੰ ਜਾਓ ਹਾਈਵੇ ਤੇ ਟੂਲ ਟੈਕਸ ਲੱਗਿਆ, ਪੂਰੀ ਪਰਚੀ ਕੱਟੀ ਜਾਂਦੀ ਆ, ਫਾਸਟ ਟੈਗ ਨਹੀਂ, ਡਬਲ ਪਰਚੀ ਲਈ ਜਾਂਦੀ ਆ, ਪਰ ਵਾਕਈ ਗੱਡੀ ਤੁਸੀਂ ਉੱਥੇ ਅੱਸੀ ਨੱਬੇ ਤੋਂ ਜ਼ਿਆਦਾ ਨਹੀਂ ਚਲਾ ਸਕਦੇ, ਕਿਉਂਕਿ ਵਾਕਈ ਕਿਤੇ ਹੰਪ, ਬਿਨਾਂ ਗੱਲ ਤੋਂ ਕਿਤੇ ਪੱਥਰ ਦੀ ਸੜਕ ਆ, ਕਿਤੇ ਲੋਕਾ, ਕਿਤੇ ਉਖਲੀਆਂ, ਕਿਤੇ ਖੱਡੇ। ਪੁਲਾਂ ਦਾ ਤਾਂ ਬਹੁਤ ਮੰਦਾ ਹਾਲ ਆ। ਪੁਲ ਤੇ ਤਾਂ ਤੁਸੀਂ ਪੰਜਾਬ ਦੇ ਕਿਤੇ ਵੀ ਜਾ ਵੜੋ, ਗੱਡੀ ਸੇਫ ਹੈ ਨਹੀਂਗੀ, ਇੰਨੀ ਜ਼ਿਆਦਾ ਜਿਹੜੀ ਹੰਪ ਕਰਦੀ ਆ ਗੱਡੀ। ਜੀ, ਕੀ ਕਹੋਗੇ ਤੁਸੀਂ ਜੀ?
ਇਹਨਾਂ ਨੇ ਜੋ ਕਿਹਾ ਤਾਂ ਇਹੀ ਮੈਂ ਕਹਿਣਾ ਸੀ ਸੇਮ।
ਜੀ।
ਹਾਂਜੀ।
ਜੀ ਜੀ ਹਾਂਜੀ।
ਬਾਕੀ ਜਿਹੜੀ ਗੱਲ ਆਪਾਂ ਸਾਰੀ ਕਰ ਹੀ ਚੁੱਕੇ ਆ ਵੀ ਜਿਹੜਾ ਇਹਨਾਂ ਨੇ ਸੈਂਟਰ ਗਵਰਨਮੈਂਟ ਨੇ ਏਡਾ ਵੱਡਾ ਜੁਰਮਾਨਾ ਲਾਇਆ, ਪਹਿਲਾਂ ਵੀ ਸਾਡੇ ਵੀਰ ਨੇ ਜਸਵਿੰਦਰ ਨੇ ਗੱਲ ਕੀਤੀ ਆ ਵੀ ਜੇ ਸਾਡੇ ਡਰਾਈਵਰ ਭਰਾਵਾਂ ਦੇ ਘਰੇ ਅੱਠ ਅੱਠ ਦਸ ਦਸ ਲੱਖ ਰੁਪਈਆ ਪਿਆ ਹੋਵੇ ਤੇ ਅਸੀਂ ਰੋਡਾਂ ਤੇ ਧੱਕੇ ਕਿਉਂ ਖਾਈਏ, ਅਸੀਂ ਕਿਉਂ ਡਰਾਈਵਰਾਂ ਡਰਾਈਵਰੀ ਕਰੀਏ?
ਹੂੰ ਹੂੰ ਬਿਲਕੁਲ ਜੀ,
ਅਸੀਂ ਦੱਸੋ ਕਿਹੜੇ ਡਰਾਈਵਰ ਦੇ ਘਰੇ ਜਾਂ ਸਰਕਾਰ ਨੇ ਸਾਡੇ ਖਾਤਿਆਂ ਦੇ ਵਿੱਚ ਕੋਈ ਵੀਹ ਵੀਹ ਪੰਜਾਹ ਪੰਜਾਹ ਲੱਖ ਰੁਪਈਆ ਪਾਇਆ ਹੋਇਆ?
ਬਿਲਕੁਲ ਜੀ।
ਕਿਉਂਕਿ ਡਰਾਈਵਰ ਇੱਕ ਸਾਡੇ ਮੁਲਕ ਦੀ ਰੀੜ੍ਹ ਦੀ ਹੱਡੀ ਆ।
ਬਿਲਕੁਲ ਜੀ।
ਕਿੱਥੋਂ ਚੱਲ ਕੇ ਕਿੱਥੇ ਜਾਂਦਾ, ਕਿੱਥੋਂ ਸਮਾਨ ਕਿੱਥੇ ਪਹੁੰਚਾਉਂਦਾ, ਖਾਣ ਦਾ ਰਾਸ਼ਨ ਆ ਚਾਹੇ ਉਹ ਵਰਤੋਂ ਦਾ ਰਾਸ਼ਨ ਆ।
ਬਿਲਕੁਲ ਜੀ।
ਸੋ ਮੈਂ ਲਾਸਟ ਤੇ ਸਾਡੀ ਸੈਂਟਰ ਗਵਰਨਮੈਂਟ ਨੂੰ ਅਸੀਂ ਇਹ ਅਪੀਲ ਕਰਾਂਗੇ ਔਰ ਹੱਥ ਜੋੜ ਕੇ ਬੇਨਤੀ ਵੀ ਕਰਾਂਗੇ। ਅਸੀਂ ਪਹਿਲਾਂ ਹੱਥ ਜੋੜਦੇ ਹੁੰਨੇ ਆ, ਫਿਰ ਅਸੀਂ ਹੱਥ ਚੱਕਣਾ ਵੀ ਜਾਣਦੇ ਆ।
ਬਿਲਕੁਲ ਜੀ ਜੀ।
ਵੀ ਇਹ ਜਿਹੜੇ ਕਾਲੇ ਕਾਨੂੰਨ ਆ ਇਹ ਵਾਪਸ ਲਏ ਜਾਣ, ਕਿਉਂਕਿ ਸਾਡੇ ਡਰਾਈਵਰ ਭਰਾਵਾਂ ਦੇ ਘਰੇ ਮਸਾਂ ਰੋਟੀ ਗੁਜ਼ਾਰਾ ਹੁੰਦਾ ਜੀ।
ਜੀ ਬਿਲਕੁਲ।
ਸੋ ਅਸੀਂ ਤੁਹਾਡੇ ਚੈਨਲ ਰਾਹੀਂ ਧੰਨਵਾਦ ਕਰਦੇ ਹਾਂ ਮਲੂਕਾ ਜੀ ਤੁਹਾਡੇ ਚੈਨਲ ਦਾ, ਤੁਸੀਂ ਬੜੀ ਆਵਾਜ਼ ਪਹੁੰਚਾਉਂਦੇ ਹੋ ਔਰ ਕੱਲੇ ਕੱਲੇ ਬੰਦੇ ਦੀ ਆਵਾਜ਼ ਆ ਜਿਹੜੀ ਉੱਪਰ ਤੱਕ ਪਹੁੰਚਦੀ ਆ।
ਜੀ ਜੀ ਜੀ।
ਧੰਨਵਾਦ ਜੀ।
ਕਿਉਂਕਿ ਜਦੋਂ ਵੀ ਮਾੜਾ ਟਾਈਮ ਆਪਣੇ ਦੇਸ਼ ਤੇ ਕਿਤੇ ਆਇਆ, ਚਾਹੇ ਪਿੱਛੇ ਆਪਾਂ ਵੇਖੀਏ ਕਰੋਨਾ ਕਾਲ ਆਇਆ ਸੀ ਜਦੋਂ, ਉਦੋਂ ਸਭ ਤੋਂ ਵੱਧ ਜੇ ਮਦਦ ਹੋਈ ਸੀ, ਸਭ ਤੋਂ ਵੱਧ ਜੇ ਕੰਮ ਕੀਤਾ ਸੀ ਤਾਂ ਡਰਾਈਵਰ ਵੀਰਾਂ ਨੇ। ਉਹ ਨਹੀਂ ਘਰੇ ਟਿਕ ਕੇ ਬੈਠੇ, ਬਹੁਤ ਸਾਰੇ ਡਰਾਈਵਰ ਵੀਰਾਂ ਦੀ ਜਾਨ ਵੀ ਚਲੀ ਗਈ ਸੀਗੀ। ਪਰ ਸਾਨੂੰ ਇਹ ਵੇਖਣਾ ਪਊਗਾ, ਜੇਕਰ ਇਹ ਪਾਲਿਸੀ ਬਣਾਉਣੀ ਸੀ ਸਰਕਾਰ ਨੇ, ਕਾਨੂੰਨ ਬਣਾਉਣੇ ਸੀ, ਤਾਂ ਇਹ ਚੀਜ਼ ਜ਼ਰੂਰ ਕਰਨੀ ਸੀਗੀ। ਮੈਂ ਤਾਂ ਇਹ ਗੱਲ ਕਹਿਣੀ ਚਾਹੁੰਦਾ, ਜਿਹੜਾ ਆਪਣਾ ਨਿੱਜੀ ਵਿਚਾਰ ਆ, ਵੀ ਇਹ ਅਲਾਓ ਕਰ ਦਿੰਦੇ, ਇਹ ਕਾਨੂੰਨ ਬਣਾ ਦਿੰਦੇ ਵੀ ਜਿਹੜੀਆਂ ਗੱਡੀਆਂ ਨੇ ਉਹਨਾਂ ਦੇ ਵਿੱਚ ਕੈਮਰੇ ਹੋਣ, ਅੱਗੇ ਕੈਮਰਾ ਹੋਵੇ, ਪਿੱਛੇ ਹੋਵੇ, ਚੱਲਦੇ ਹੋਣ, ਪਤਾ ਲੱਗੇ ਵੀ ਕਸੂਰ ਕਿਹਦਾ। ਪਰ ਬਿਨਾਂ ਗੱਲ ਤੋਂ ਜਿਵੇਂ ਵੀਰ ਨੇ ਕਿਹਾ ਸੀ ਕਿ ਅਨਪੜ੍ਹ ਮੰਤਰੀਆਂ ਨੇ ਉੱਥੇ ਬੈਠਿਆਂ ਨੇ ਕਮਰਿਆਂ ਦੇ ਵਿੱਚ ਇਹ ਕਾਨੂੰਨ ਬਣਾ ਕੇ ਥੋਪ ਦਿੱਤਾ, ਇਹਦੇ ਨਾਲ ਬਹੁਤ ਵੱਡਾ ਨੁਕਸਾਨ ਆ। ਪਰ ਹਰ ਬੰਦੇ ਨੂੰ ਮੋਟਰਸਾਈਕਲ ਤੋਂ ਲੈ ਕੇ ਟਰੱਕ ਤੱਕ ਨਾਲ ਖੜਨਾ ਪਊਗਾ, ਏਕਤਾ ਬਣਾਉਣੀ ਪਊਗੀ, ਫੇਰ ਕਿਤੇ ਜਾ ਕੇ ਕਾਨੂੰਨ ਆ ਜਿਹੜੇ ਉਹ ਵਾਪਸ ਹੋਣਗੇ। ਹੁਣ ਕਿੰਨੇ ਦਿਨ ਹੋ ਗਏ ਬਾਈ ਜੀ ਗੇੜਾ ਲਾਇਆ ਨੂੰ ਇੱਥੇ ਗੱਡੀ 'ਚ ਤੁਹਾਨੂੰ?
ਦੇਖੋ ਜੀ, ਸਾਨੂੰ ਅਸੀਂ ਪਿਛਲੇ ਦੋ ਤਿੰਨ ਦਿਨਾਂ ਤੋਂ ਲਗਾਤਾਰ ਅਸੀਂ ਜਿਹੜੀਆਂ ਸਾਡੀਆਂ ਗੱਡੀਆਂ ਖੜੀਆਂ, ਨਹੀਂ ਤਾਂ ਅੱਗੇ ਸਾਡੇ ਕੋਲੇ ਇਕੱਤੀ ਮਾਰਚ ਨੂੰ, ਸੌਰੀ ਇਕੱਤੀ ਦਸੰਬਰ ਨੂੰ ਕਾਫੀ ਕੰਮ ਹੁੰਦਾ ਸਾਡੇ ਭਰਾਵਾਂ ਕੋਲੇ, ਕੰਮ ਆਇਆ ਵੀ ਆ ਤੇ ਕੰਮ ਸਾਡੇ ਵੀਰ ਲਾਉਣ ਨਹੀਂ ਗਏ। ਪਹਿਲਾ ਨੰਬਰ ਤਾਂ ਇਹ ਵੀ ਜੇ ਕਿਸੇ ਦੀ ਜੇਬ ਦੇ ਵਿੱਚ ਸੱਤ ਲੱਖ ਹੋਊਗਾ ਜਾਂ ਦਸ ਲੱਖ ਦਸ ਸਾਲਾਂ ਦੀ ਕੈਦ ਕੱਟ ਸਕਦਾ ਹੋਊਗਾ ਤਾਂ ਉਹੀ ਬੰਦਾ ਸੋਚ ਕੇ ਤੁਰੂਗਾ, ਪਹਿਲਾ ਨੰਬਰ ਤਾਂ ਇਹ।
ਜੀ।
ਦੂਸਰਾ ਨੰਬਰ ਇਹ ਵੀ ਅਸੀਂ ਇਹਨਾਂ ਸਰਕਾਰਾਂ ਤੋਂ ਜਿਹੜਾ ਇਹ ਕਾਨੂੰਨ ਵਾਪਸ ਕਰਾਉਣ ਦੀ ਮੰਗ ਕਰ ਰਹੇ ਹਾਂ। ਬਾਕੀ ਹਰੇਕ ਬੰਦਾ ਡਰਦਾ ਜੀ, ਹੁਣ ਤਾਂ ਰੋਡ ਤੇ ਚੱਲਣ ਤੋਂ ਡਰ ਲੱਗਦਾ ਵੀ ਖੁਦਾ ਨਾ ਖਾਸਤਾ ਕੋਈ ਨੁਕਸਾਨ ਹੋ ਗਿਆ ਤਾਂ ਅਸੀਂ ਕਿੱਥੋਂ ਇਹਦੀ ਭਰਪਾਈ ਕਰਾਂਗੇ। ਪਿਛਲੇ ਦੋ ਤਿੰਨ ਦਿਨਾਂ ਤੋਂ ਵੀ ਅਸੀਂ ਸਾਡੀਆਂ ਗੱਡੀਆਂ ਖੜੀਆਂ ਤੇ ਕਹਿ ਲਓ ਵੀ ਆਮ ਡਰਾਈਵਰਾਂ ਦੇ ਘਰੇ ਕੋਈ ਪੰਜ ਚਾਰ ਦਿਨਾਂ ਦਾ ਖਾਣਾ ਦਾਣਾ ਹੁੰਦਾ ਅਗਲੇ ਦੇਖੋ ਦੋ ਚਾਰ ਦਿਨਾਂ ਦੇ ਵਿੱਚ ਜੇ ਕੋਈ ਸਰਕਾਰ ਇਹ ਫੈਸਲਾ ਵਾਪਸ ਨਹੀਂ ਲੈਂਦੀ ਤਾਂ ਦੇਖੋ ਸਾਨੂੰ ਕਿਵੇਂ ਭੁੱਖਮਰੀ ਨਾਲ ਜਿਹੜਾ ਲੜਨਾ ਪੈਣਾ।
ਜੀ। ਮੈਂ ਤੁਹਾਨੂੰ ਦਿਖਾ ਦਿੰਨਾ ਗੱਡੀਆਂ ਜਿਹੜੀਆਂ ਵੀਰਾਂ ਦੀਆਂ ਇੱਥੇ ਖੜੀਆਂ ਗਈਆਂ, ਟੈਕਸੀ ਸਟੈਂਡ ਆ ਇਹ। ਮੈਂ ਕੈਮਰਾਮੈਨ ਨੂੰ ਦਿਖਾ ਦਿਓ, ਕਿਉਂਕਿ ਕਹਿੰਦੇ ਕਿ ਅਸੀਂ ਜਿਹੜਾ ਹੁਣ ਗੇੜਾ ਲਾਉਣ ਨਹੀਂ ਗਏ ਆ, ਕਿਉਂਕਿ ਜੇ ਸਾਡੀ ਜੇਬ ਦੇ ਵਿੱਚ ਸੱਤ ਲੱਖ ਰੁਪਈਆ ਹੋਊਗਾ ਜਾਂ ਪਿੱਛੇ ਕੋਈ ਪਰਿਵਾਰ ਨੂੰ ਸਾਂਭਣ ਵਾਲਾ ਹੋਊਗਾ, ਅਸੀਂ ਦਸ ਸਾਲ ਦੀ ਸਜ਼ਾ ਕੱਟ ਸਕਦੇ ਹਾਂ, ਫੇਰ ਰੋਡ ਤੇ ਚੜਾਵਾਂਗੇ ਗੱਡੀ। ਕਿਉਂਕਿ ਜੇਕਰ ਅਸੀਂ ਦੋ ਚਾਰ ਦਿਨ ਹੋਰ ਗੇੜੇ ਨਾ ਲਾਏ ਤਾਂ ਜਿਹੜੇ ਹਾਲਾਤ ਆ ਉਹ ਦਿਨੋਂ ਦਿਨ ਮੰਦੇ ਹੁੰਦੇ ਜਾਣੇ ਆ, ਘਰ ਦੇ ਵਿੱਚ ਰੋਟੀ ਪੱਕਣੀ ਵੀ ਬੰਦ ਹੋ ਜਾਣੀ ਆ। ਇਹ ਸਰਕਾਰ ਨੂੰ ਸੋਚਣਾ ਪਊ ਤੇ ਸਾਨੂੰ ਪੰਜਾਬ ਦੇ ਲੋਕਾਂ ਨੂੰ ਡਰਾਈਵਰ ਵੀਰਾਂ ਦੇ ਨਾਲ ਇਕਜੁੱਟ ਹੋ ਕੇ ਖੜਨਾ ਪੈਣਾ ਤਾਂ ਕਿ ਜਿਹੜੇ ਕਾਨੂੰਨ ਆ ਉਹ ਵਾਪਸ ਕਰਵਾਏ ਜਾ ਸਕਣ। ਤੇ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਵੀ ਦੱਸਿਓ। ਜੁੜੇ ਰਹੋ ਮੇਰੇ ਨਾਲ ਜਸਕਰਨ ਸਿੰਘ ਮਲੂਕਾ। ਧੰਨਵਾਦ ਜੀ।